ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਡਾਕਟਰ ਤਰਸੇਮ ਸਿੰਘ ਨਾਮਧਾਰੀ। ਤਰਸੇਮ ਸਿੰਘ ਪੇਜ ਤੇ ਅੱਜ ਤੋਂ ਫੇਰ ਆਪਾਂ ਲਾਈਵ ਆ ਕੁਝ ਮੁੱਦਿਆਂ ਨੂੰ ਲੈ ਕੇ, ਜੋ ਕਿ ਆਪਾਂ ਹਰ ਚੀਜ਼ ਸਰਕਾਰ ਤੇ ਸਿੱਟ ਦਿੰਨੇ ਆ। ਜੋ ਅਸੀਂ ਪਿਛਲੇ 10-11 ਸਾਲਾਂ 'ਚ ਦੇਖਿਆ ਕਿ ਹਰ ਇੱਕ ਦੀ ਹੈਲਪ ਵਾਸਤੇ ਕਿਤੇ ਨਾ ਕਿਤੇ ਕੋਈ ਐਨਜੀਓ ਖੜ੍ਹੀ ਆ, ਕੋਈ ਜਥੇਬੰਦੀ ਖੜ੍ਹੀ ਆ, ਜਾਂ ਫਿਰ ਲੋਕਾਂ ਦਾ ਸਮੂਹ ਆਪਾਂ ਕਹਿ ਸਕਦੇ ਹਾਂ, ਲੋਕਾਂ ਦਾ ਇਕੱਠ ਕਹਿ ਸਕਦੇ ਹਾਂ, ਜਿਹਨੂੰ ਆਪਾਂ ਸੰਗਠਨ ਕਹਿ ਦਿੰਦੇ ਹਾਂ, ਜਿਹਦੇ ਵਿੱਚ ਹੁੰਦਾ ਕੀ ਆ, ਕੋਈ ਸਰਕਾਰ ਕੁਛ ਨਹੀਂ ਦਿੰਦੀ ਉਹਦੇ 'ਚ, ਤਾਂ ਆਪਣੇ ਵਰਗੇ ਹੀ ਨੌਜਵਾਨ ਵੀਰ, ਬਜ਼ੁਰਗ, ਮਾਤਾਵਾਂ, ਯਾਨੀ ਕਿ ਇੱਕੋ ਸਮੂਹ, ਇੱਕ ਸੰਗਠਨ ਦਾ ਰੂਪ ਬਣਾ ਕੇ ਜਿਵੇਂ ਹਜ਼ਾਰ ਹਜ਼ਾਰ ਰੁਪਏ ਆਪਣੀ ਨਿੱਜੀ ਕਮਾਈ ਆਮਦਨ ਦੇ ਵਿੱਚੋਂ ਉਹ ਇੱਕ ਸੇਵਾ ਭਾਵਨਾ ਤੌਰ 'ਤੇ ਵਿਚਰਦੇ ਆ ਅਤੇ ਲੋੜਵੰਦ ਪਰਿਵਾਰਾਂ ਦੀ ਹੈਲਪ ਕਰਦੇ ਆ, ਜੋ ਅਸੀਂ ਪਿਛਲੇ 10 ਸਾਲ ਤੋਂ ਕਰਦੇ ਵੀ ਆ ਰਹੇ ਹਾਂ ਅਤੇ ਹੁਣ ਵੀ ਕਰਦੇ ਹਾਂ। ਤੁਸੀਂ ਮੇਰੀਆਂ ਬਹੁਤ ਵੀਡੀਓ ਦੇਖੀਆਂ ਹੋਣਗੀਆਂ ਵੱਖ-ਵੱਖ, ਜਿਵੇਂ ਫਾਸਟ ਐਂਟੀ ਕਰਪਸ਼ਨ ਸੀ, ਨਿਊ ਡ੍ਰੀਮਸ ਵੈਲਫੇਅਰ ਸੁਸਾਇਟੀ ਬਣਾਈ ਸੀ, ਲੋਕਾਂ ਲਈ ਕੰਮ ਕਰਦੀ ਸੀ, ਪੌਦੇ ਲਵਾਉਣਾ, ਉਸ ਤੋਂ ਇਲਾਵਾ ਰੋਜ਼ਗਾਰ ਦੇ ਮੌਕੇ ਦੇਣਾ, ਕਿਉਂਕਿ ਇੱਕ ਐਨਜੀਓ ਨੂੰ ਸਮਾਜ ਸੇਵੀ ਕੰਮਾਂ ਦਾ ਮੇਨ ਕਾਰਨ ਕੀ ਹੁੰਦਾ, ਜਿੱਥੇ ਜਿਹੜੀ ਚੀਜ਼ ਦੀ ਨੀਡ ਹੈ ਤਾਂ ਉਹ ਬੇਰੁਜ਼ਗਾਰ ਉਹਨਾਂ ਦੇ ਟੱਚ 'ਚ ਹੋ ਜਾਂਦੇ ਆ, ਜਿਹੜੇ ਨੂੰ ਜਿਹੜੇ ਕੰਮ ਦੀ ਨੀਡ ਹੁੰਦੀ ਹੈ ਤਾਂ ਅੱਗੇ ਆਪਾਂ ਭੇਜ ਦਿੰਦੇ ਹਾਂ। ਇਸ ਤਰ੍ਹਾਂ ਮੰਨ ਲਓ ਇੱਕ ਸਰਕਲ ਬਣਿਆ ਹੁੰਦਾ। ਇਹੀ ਸਰਕਲ ਜੇ ਆਪਾਂ ਪਿੰਡਾਂ ਤੌਰ 'ਤੇ ਅੱਜ ਆਪਾਂ ਸਰਕਾਰ ਨੂੰ ਦੋਸ਼ ਦਿੰਦੇ ਹਾਂ ਵੀ ਹਰ ਕੰਮ ਸਰਕਾਰ ਕਰੇ, ਹਰ ਕੰਮ ਭਗਵੰਤ ਮਾਨ ਸਿੱਧਾ ਡਾਇਰੈਕਟਲੀ ਆ ਕੇ ਕਰੇ ਜਾਂ ਕੋਈ ਵੀ ਸਰਕਾਰ ਸੀ, ਸਰਕਾਰਾਂ ਅਸਲ ਦੇ ਵਿੱਚ ਕੋਈ ਵੀ ਦੋਸ਼ੀ ਨਹੀਂ ਹੁੰਦੀਆਂ ਅਤੇ ਨਾ ਹੀ ਮੈਂ ਕਦੇ ਕਿਸੇ ਸਰਕਾਰ ਦੇ ਖਿਲਾਫ ਕਦੇ ਕੋਈ ਵੀਡੀਓ ਪਾਈ ਆ ਜਾਂ ਬੋਲਿਆ ਹੋਵਾਂ। ਮੇਰੀ ਹਮੇਸ਼ਾ ਇੱਕੋ ਹੀ ਆਦਤ ਰਹੀ ਹੈ ਕਿ ਮੈਂ ਸੱਚ ਦੇ 'ਤੇ ਹੀ ਪਹਿਰਾ ਦੇਵਾਂ ਅਤੇ ਸੱਚ 'ਤੇ ਹੀ ਮੈਂ ਕੰਮ ਕਰਨ ਦੀ ਕੋਸ਼ਿਸ਼ ਕਰਦਾ, ਕਿਉਂਕਿ ਸੱਚ ਬੋਲਣ ਵਾਲੇ ਨੂੰ ਕਦੇ ਝਿਪਣਾ ਨਹੀਂ ਪੈਂਦਾ, ਸੱਚ ਬੋਲਣ ਵਾਲੇ ਨੂੰ ਕਦੇ ਝੁਕਣਾ ਨਹੀਂ ਪੈਂਦਾ, ਸੱਚ ਬੋਲਣ ਵਾਲੇ ਨੂੰ ਕਦੇ ਨੀਵੀਂ ਨਹੀਂ ਪਾਉਣੀ ਪੈਂਦੀ। ਕਿਉਂਕਿ ਦੋਸਤੋ, ਜਿਹੜਾ ਅੱਜ ਦਾ ਆਪਣਾ ਵਿਸ਼ਾ ਹੈ ਕਿ ਪਿੰਡ ਦੀ ਕਮੇਟੀ ਜਾਂ ਐਨਜੀਓ ਵੀ ਪਿੰਡ ਦੇ ਹਰ ਇੱਕ ਨੌਜਵਾਨ ਨੂੰ ਰੁਜ਼ਗਾਰ ਦੇ ਸਕਦੀ ਆ, ਹਰ ਇੱਕ ਨੌਜਵਾਨ ਨੂੰ ਨਸ਼ਿਆਂ ਤੋਂ ਬਚਾ ਸਕਦੀ ਆ, ਹਰ ਇੱਕ ਪਿੰਡ ਦੇ ਪਰਿਵਾਰ ਦਾ ਕਰਜ਼ਾ ਲਾਹ ਸਕਦੀ ਆ, ਹਰ ਇੱਕ ਘਰ ਘਰ ਤੱਕ ਸਪਲਾਈ ਦੇ ਕੇ ਉਹੀ ਨੌਜਵਾਨ ਆਪਦੇ ਆਪਦੇ ਤੌਰ 'ਤੇ ਜੋਬ ਕਰ ਸਕਦੇ ਉਸੇ ਕਮੇਟੀ ਦੇ ਵਿੱਚ। ਅੱਜ ਆਪਾਂ ਇਸ ਵਿਸ਼ੇ 'ਤੇ ਗੱਲ ਕਰਾਂਗੇ ਜਿਹਦੇ ਵਿੱਚ ਆਪਾਂ ਸਰਕਾਰ ਤੋਂ ਵੀ ਪੈਸਾ ਲੈ ਸਕਦੇ ਹਾਂ, ਤਾਂ ਉਹ ਪੰਚਾਇਤ ਕਮੇਟੀ ਦੇ ਨਾਲ ਇੱਕ ਗਠਿਤ ਹੋ ਕੇ, ਭਾਵੇਂ ਉਹ ਕਿਸੇ ਵੀ ਪਾਰਟੀ ਨਾਲ ਪੰਚਾਇਤ ਜੁੜੀ ਹੋਵੇ, ਪਰ ਉਹ ਜਿਹੜੀ ਪਿੰਡ ਦੀ ਕਮੇਟੀ ਤੈਅ ਕਰੇ, ਉਹਦੇ ਵਿੱਚ ਉਹੀ ਇਨਸਾਨ ਪਾਏ ਜਾਣ ਜੋ ਸਿਰਫ ਹੱਕ ਸੱਚ ਦੀ ਗੱਲ ਕਰਨ ਤੇ ਫਰੀ ਹੋਣ, ਕਿ ਉਹ ਸਮਾਜ ਸੇਵੀ ਤੌਰ 'ਤੇ ਵਿਚਰਨ, ਨਾ ਕਿ ਉਹਨਾਂ ਨੂੰ ਕੋਈ ਸੈਲਰੀ ਦਾ ਲਾਲਚ ਹੋਵੇ। ਕਿਉਂਕਿ ਹਰ ਪਿੰਡ ਦੇ ਵਿੱਚ ਪੰਜ ਸੱਤ ਉਹ ਬਜ਼ੁਰਗ ਵੀ ਮਿਲ ਜਾਂਦੇ ਅਤੇ ਨੌਜਵਾਨ ਵੀਰ ਵੀ ਹੁੰਦੇ ਆ ਜਿਹੜੇ ਹੱਕ ਤੇ ਸੱਚ ਲਈ ਖੜ੍ਹਨਾ ਚਾਹੁੰਦੇ ਹੁੰਦੇ ਆ। ਕਿਉਂਕਿ ਵੈਸੇ ਤਾਂ ਹਰ ਪਿੰਡ ਦੇ ਵਿੱਚ ਸੱਚ ਤੋਂ ਨਫ਼ਰਤ ਕਰਨ ਵਾਲੇ ਜ਼ਿਆਦਾ ਹੋਣਗੇ। ਤੇ ਵੈਸੇ ਜੇ ਇਹ ਗੱਲ ਤੇ ਸੁਝਾਅ ਚੰਗਾ ਲੱਗੇ ਬਹੁਤ ਜ਼ਿਆਦਾ, ਜੇਕਰ ਇੱਕ ਐਨਜੀਓ 18-18, 20-20 ਲੋੜਵੰਦ ਪਰਿਵਾਰਾਂ ਦੇ ਮਕਾਨ ਬਣਾ ਸਕਦੀ ਆ, ਘਰ ਘਰ ਰਾਸ਼ਨ ਪਹੁੰਚਾ ਸਕਦੀ ਆ, ਐਨਜੀਓ ਹਰ ਇੱਕ ਉਸ ਲੋੜਵੰਦ ਪਰਿਵਾਰ ਨੂੰ ਇਲਾਜ ਵਾਸਤੇ ਪੈਸਾ ਦੇ ਸਕਦੀ ਆ, ਰੁਜ਼ਗਾਰ ਵਾਸਤੇ ਕੋਈ ਨਾ ਕੋਈ ਵਹੀਕਲ ਸਾਧਨ ਲੈ ਕੇ ਦੇ ਸਕਦੀ ਹੈ। ਕਿੰਨੀਆਂ ਸੰਸਥਾਵਾਂ ਚੱਲ ਰਹੀਆਂ, ਜਿਵੇਂ ਸਾਡਾ ਵੀਰ ਅਨਮੋਲ ਕਵਾਤਰਾ ਕਿੰਨੇ ਸਮੇਂ, ਲੰਬੇ ਸਮੇਂ ਤੋਂ ਕਰ ਰਿਹਾ ਸਮਾਜ ਸੇਵਾ। ਸਮਾਜ ਸੇਵਾ ਕਰਨਾ ਵੀ ਇੱਕ ਬਹੁਤ ਵੱਡਾ ਧਰਮ ਹੁੰਦਾ ਜੋ ਇਨਸਾਨ ਕਰਨ, ਉਹ 'ਤੇ ਕਿੰਤੂ ਪਰੰਤੂ ਕਰਨ ਵਾਲੇ ਵੀ ਬਹੁਤ ਹੁੰਦੇ ਆ। ਸੋ ਉਹਨੇ ਕਿਸੇ ਦੀ ਪਰਵਾਹ ਨਹੀਂ ਕੀਤੀ ਤੇ ਪਰ ਉਹਨਾਂ ਦਾ ਸੁਪਨਾ ਕਿੱਡਾ ਕਿ ਹਰ ਪਿੰਡ ਦੇ ਵਿੱਚੋਂ ਕੋਈ ਵੀ ਲੋੜਵੰਦ ਪਰਿਵਾਰ ਆ ਤਾਂ ਸਾਡੇ ਤੱਕ ਪਹੁੰਚੇ ਤਾਂ ਅਸੀਂ ਡਾਇਰੈਕਟਲੀ ਉਹਨਾਂ ਦੀ ਮਦਦ ਕਰਾਂਗੇ। ਤੇ ਫਿਰ ਇਹ ਸਰਕਾਰ ਕਿਉਂ ਨਹੀਂ ਕਰ ਸਕਦੀ? ਉਹਦੇ 'ਚ ਕਾਰਨ ਹੁੰਦਾ ਕਿ ਸਰਕਾਰ ਚੁਣੀ ਹੋਈ ਹੁੰਦੀ ਆ, ਤਾਂ ਜਦੋਂ ਚੋਣ ਕਰਦੇ ਆ, ਜਿਹੜੇ ਬੰਦੇ ਚੁਣ ਕੇ ਲੈ ਕੇ ਜਾਂਦੇ ਆ, ਉਹ ਬੰਦੇ ਸੋਚਦੇ ਆ ਵੀ ਮੈਂ ਹੀ ਆ ਮੇਰੇ ਪਿੰਡ ਦੇ ਵਿੱਚ, ਕਿਉਂਕਿ ਉਹਨੂੰ ਇਹ ਲੱਗਦਾ ਵੀ ਮੇਰੇ ਤੋਂ ਬਿਨਾਂ ਕੰਮ ਨਹੀਂ ਹੋਣਾ ਚਾਹੀਦਾ। ਜੇ ਇਹ ਚੀਜ਼ਾਂ ਆਪਣੇ ਅੰਦਰੋਂ ਮੈਂ ਨੂੰ ਖਤਮ ਕਰਾਂਗੇ ਤਾਂ ਸਰਕਾਰ ਤੋਂ ਵੀ ਆਪਾਂ ਬੜਾ ਕੁਛ ਲੈ ਸਕਦੇ ਹਾਂ। ਜਿੰਨਾ ਚਿਰ ਮੈਂ ਆਪਣੇ ਅੰਦਰ ਪਈ ਆ, ਓਨਾ ਚਿਰ ਆਪਾਂ ਕੋਈ ਵੀ ਕੰਮ ਨੇਪਰੇ ਨਹੀਂ ਚਾੜ੍ਹ ਸਕਦੇ। ਕਦੇ ਵੀ ਵੇਖਿਆ ਆਪਾਂ ਪੰਚਾਇਤੀ ਕੰਮਾਂ ਦੇ ਵਿੱਚ ਟੰਗ ਅੜਾਉਣ ਵਾਲੇ ਬਹੁਤ ਹੁੰਦੇ ਆ, ਜਾਂ ਫਿਰ ਜਿਹਦੇ ਹੱਥ 'ਚ ਵਾਂਗਡੋਰ ਹੁੰਦੀ, ਉਹਨੂੰ ਇਹ ਹੁੰਦਾ ਵੀ ਮੈਂ ਆਪਦਾ ਘਰ ਭਰ ਲਾਂ, ਆਪਾਂ ਲੋਕਾਂ ਤੋਂ ਕੀ ਲੈਣਾ। ਠੀਕ ਆ, ਜਦੋਂ ਵੋਟਾਂ ਆਉਂਦੀਆਂ ਉਦੋਂ ਫੇਰ ਆਪਾਂ ਭੁੱਲ ਜਾਂਦੇ ਹਾਂ। ਇਹੀ ਸਿਲਸਿਲਾ ਪਿਛਲੇ 75 ਸਾਲਾਂ ਤੋਂ ਚੱਲਦਾ ਆ ਰਿਹਾ। ਅੱਜ ਆਪਣਾ ਜਿਹੜਾ ਵਿਸ਼ਾ ਸੀਗਾ ਵੀ ਪਿੰਡ ਦੇ ਵਿੱਚ ਐਨਜੀਓ ਹੋਵੇ, ਨੌਜਵਾਨ ਕਮੇਟੀ ਹੋਵੇ, ਜਿਹਦੇ ਵਿੱਚ ਚੋਣ ਕਰਕੇ ਹਰ ਏਰੀਏ ਦੇ ਵਿੱਚੋਂ ਹਰ ਧਰਮ ਦੇ ਬੰਦੇ ਪਾਏ ਜਾਣ, ਹਰ ਇੱਕ, ਭਾਵੇਂ ਉਹ ਅਮੀਰ ਆ, ਭਾਵੇਂ ਉਹ ਗਰੀਬ ਆ, ਭਾਵੇਂ ਉਹ ਐਸਸੀ ਆ, ਭਾਵੇਂ ਉਹ ਬੀਸੀ ਆ, ਭਾਵੇਂ ਉਹ ਜਨਰਲ ਕੈਟਾਗਰੀ ਆ, ਸਾਰਿਆਂ ਦਾ ਇੱਕ ਸਮੂਹ ਬਣਾਇਆ ਜਾਵੇ। ਜਿਵੇਂ ਕਿ ਪੰਜ ਮੈਂਬਰੀ ਕਮੇਟੀ ਹੋਵੇ ਜਨਰਲ ਕੈਟਾਗਰੀ, ਜਿਵੇਂ ਕਿ ਜ਼ਿਮੀਂਦਾਰੇ ਨਾਲ ਸੰਬੰਧਿਤ ਹੋਣ, ਪੰਜ ਬੰਦਿਆਂ ਦੀ ਕਮੇਟੀ ਹੋਵੇ, ਜਿਵੇਂ ਕੋਈ ਉਹ ਦੁਕਾਨਦਾਰੀ ਨਾਲ ਸੰਬੰਧਿਤ ਹੋਣ, ਪੰਜ ਬੰਦੇ ਹੋਣ ਜਿਵੇਂ ਐਸਸੀ ਪਰਿਵਾਰ ਚੋਂ, ਪੰਜ ਬੀਸੀ ਕੋਟੇ ਦੇ ਵਿੱਚੋਂ ਹੋਣ, ਤੇ ਪੰਜ ਉਹ ਬਜ਼ੁਰਗ ਚਾਹੀਦੇ ਹੁੰਦੇ ਆ ਵੀ ਜਿਨ੍ਹਾਂ ਜੋ ਚੰਗੀ ਸੋਚ ਤੇ ਨਿਡਰ ਬੰਦੇ ਹੋਣ, ਨਿਰਪੱਖ ਫੈਸਲਾ ਲੈਣ ਵਾਲੇ ਹੋਣ ਤੇ ਚੰਗੀ ਸਿਹਤ ਤੇ ਸਲਾਹ ਦੇਣ ਵਾਲੇ ਹੋਣ, ਜਿਨ੍ਹਾਂ ਨੂੰ ਆਪਾਂ ਸਲਾਹਕਾਰ ਕਹਿ ਦਿੰਦੇ ਹਾਂ। ਉਹ 25 ਮੈਂਬਰੀ ਕਮੇਟੀ ਦੇ ਵਿੱਚ ਉਹ ਪੰਜ ਬੰਦੇ ਜਿਹੜੇ ਉੱਪਰ ਸਲਾਹਕਾਰ ਬੈਠੇ ਆ, ਉਹਨਾਂ ਦੀ ਸਲਾਹ ਤੇ ਮਤਾ ਪਾਇਆ ਜਾਵੇ। ਉਸ ਤੋਂ ਬਾਅਦ ਉਹ ਕਮੇਟੀ ਕਿਵੇਂ ਕੰਮ ਕਰਦੀ ਹੈ ਜਾਂ ਐਨਜੀਓ, ਕਿਵੇਂ ਕੰਮ ਕਰਦੀ ਆ, ਉਹ ਸਾਰੇ ਪਿੰਡ ਦੇ ਸਹਿਯੋਗ ਦੇ ਨਾਲ ਸਾਰੇ ਪਿੰਡ ਦੇ ਵਿੱਚੋਂ ਉਗਰਾਹੀ ਫਿਕਸ ਲਾਈ ਜਾਵੇ 100 ਰੁਪਇਆ ਪਰ ਮੰਥ, ਤਾਂ 25 ਤੋਂ 30 ਹਜ਼ਾਰ ਰੁਪਈਆ ਹਰ ਮਹੀਨੇ ਕਮੇਟੀ ਨੂੰ ਆਮਦਨ ਹੋਣ ਲੱਗ ਜਾਂਦੀ ਹੈ। ਉਹ ਇਹ ਆਮਦਨ ਸਿਰਫ ਉਹਨਾਂ ਪਰਿਵਾਰਾਂ ਤੋਂ ਹੋਵੇ ਜੋ ਚਾਹੁੰਦੇ ਆ ਵੀ ਹਰ ਮਹੀਨੇ ਅਸੀਂ ਕੁਛ ਨਾ ਕੁਛ ਦਾਨ ਦੇਈਏ, ਉਹਨਾਂ ਨੂੰ ਕੋਈ ਲਾਲਚ ਨਾ ਹੋਵੇ ਕਿਸੇ ਤਰ੍ਹਾਂ ਦਾ। ਤਾਂ ਫਿਰ ਉਹਦੇ ਵਿੱਚ ਜਿਹੜੇ ਨੌਜਵਾਨ ਕਮੇਟੀ ਗਠਿਤ ਕਰਦੇ ਆ, ਉਹੀ ਨੌਜਵਾਨ ਸਮਾਜ ਸੇਵਾ ਤੌਰ 'ਤੇ ਹਰ ਰੋਜ਼, ਹਰ ਰੋਜ਼ 1 ਘੰਟਾ ਸਮਾਜ ਸੇਵਾ ਤੌਰ 'ਤੇ, ਭਾਵੇਂ ਪਿੰਡ ਦੀਆਂ ਗਲੀਆਂ ਤੱਕ ਵੀ ਸਾਫ਼ ਕਰਨੀਆਂ ਪੈਣ ਉਹਨਾਂ ਨੂੰ, ਜਾਂ ਪਿੰਡ ਦੇ ਕਿਸੇ ਵੀ ਸਾਂਝੇ ਕੰਮ ਦੇ ਵਿੱਚ ਖੁਦ ਮਿਹਨਤ ਕਰਨ। ਹਰ ਰੋਜ਼ ਉਹ 1 ਘੰਟਾ ਜਿਵੇਂ ਕੋਈ ਗੁਰੂ ਘਰ 'ਚ ਸੇਵਾ ਕਰਨੀ ਹੈ ਜਾਂ ਕਿਸੇ ਦਾ ਕੋਈ ਦੁੱਖ ਦੇ ਸੁੱਖ ਦੇ ਕੋਈ ਪਾਠ ਜਾਂ ਕੋਈ ਕਿਸੇ ਤਰ੍ਹਾਂ ਦਾ ਵੀ ਕੋਈ ਪ੍ਰੋਗਰਾਮ, ਧਾਰਮਿਕ ਪ੍ਰੋਗਰਾਮ ਹੋਵੇ ਤਾਂ ਉੱਥੇ ਉਹ ਸੇਵਾ ਕਰਨ। ਉਹਨਾਂ ਦੀ ਇੱਕ ਸਪੈਸ਼ਲ ਵਰਦੀ ਹੋਵੇ ਕਿ ਉਹ ਸਮਾਜ ਸੇਵਾ ਹੀ ਕਰਨਗੇ, ਤਾਂ ਕਿ ਪਿੰਡ ਦਾ ਪੈਸਾ ਪਿੰਡ ਦੇ ਵਿੱਚ ਹੀ ਰਹੇ। ਉਸ ਤੋਂ ਇਲਾਵਾ ਕਮੇਟੀ ਕਿਸੇ ਨੂੰ ਕਮੇਟੀ ਦੀ ਇੱਕ ਕਰਿਆਨੇ ਦੀ ਦੁਕਾਨ ਬਣਾ ਕੇ ਦੇ ਸਕਦੀ ਹੈ, ਜਿਹਦੇ ਵਿੱਚ ਆਮਦਨ ਦਾ ਸਰੋਤ, ਉਹ ਕਮੇਟੀ ਨੂੰ ਵੀ ਆਮਦਨ ਜਾਊਗੀ ਅਤੇ ਪਰ ਉਹ ਜਿਹੜਾ ਬੰਦਾ ਉਹਨੂੰ ਸੰਭਾਲੂਗਾ ਦੁਕਾਨਦਾਰੀ ਨੂੰ, ਉਹਦੇ ਵਿੱਚ ਚਾਰ ਮੁੰਡੇ ਹੋਰ ਕੰਮ ਕਰ ਸਕਦੇ ਆ ਸੈਲਰੀ ਬੇਸ 'ਤੇ, ਜਿਹਦੀ ਮੰਨ ਲਓ ਸਿੱਧਾ ਸ਼ਹਿਰ ਤੋਂ ਹੋਲਸੇਲ ਰੇਟ 'ਤੇ ਸਮਾਨ ਚੱਕ ਕੇ ਪਿੰਡ ਦੇ ਵਿੱਚ ਘਰ ਘਰ ਸਪਲਾਈ ਦੇਣ ਵਾਸਤੇ ਵੀ ਉਹ ਮੁੰਡੇ, ਜਿਵੇਂ ਅੱਜ ਆਪਾਂ ਸਵੀਗੀ ਵਾਲੇ ਦੇਖਦੇ ਹਾਂ ਜਾਂ ਐਮਾਜ਼ੋਨ ਔਨਲਾਈਨ ਕੰਮ ਕਰ ਰਹੀ ਹੈ, ਇਸ ਤਰ੍ਹਾਂ ਅਗਲਾ ਘਰ ਔਡਰ ਕਰੇ ਉਹ ਦੁਕਾਨ ਤੋਂ ਕਿ ਸਾਨੂੰ ਆਹ ਚੀਜ਼ ਚਾਹੀਦੀ ਆ, ਉਹਨਾਂ ਦੇ ਘਰ ਤੱਕ ਲੈ ਕੇ ਜਾਣ, ਤਾਂ ਉਹ ਲਿਜਾਣ ਦਾ ਉਹਨਾਂ ਤੋਂ ਚਾਰਜ ਲੈਣ ਅਤੇ ਅਗਲੇ ਨੂੰ ਵੀ ਇਹ ਲੱਗੇ ਕਿ ਮੈਨੂੰ ਘਰ ਬੈਠੇ ਨੂੰ ਸੁਵਿਧਾ ਮਿਲ ਗਈ। ਪਾਣੀ ਦੀ ਸਪਲਾਈ 'ਤੇ ਮੁੰਡੇ ਰੱਖੇ ਜਾ ਸਕਦੇ ਆ। ਹੋਰ ਕੋਈ ਵੀ ਬਾਜ਼ਾਰੀ ਆਈਟਮ ਜਿਹੜੀ ਪਿੰਡ ਦੇ ਵਿੱਚ ਲੋੜ ਹੁੰਦੀ ਆ। ਮੈਂ ਇੱਕ ਦਿਨ ਅੰਕੜੇ ਕੱਢੇ ਸੀ ਕਿ ਇੱਕ ਛਮਾਹੀ ਦੇ ਵਿੱਚ 5.5 ਲੱਖ ਦੀ ਇਕੱਲੀ ਹਲਦੀ ਇੱਕ ਪਿੰਡ 'ਚ ਲਾਗਤ ਹੁੰਦੀ ਹੈ, 5.5 ਲੱਖ ਦੀ। ਹਲਦੀ ਇੱਕ ਇਹੋ ਜਿਹੀ ਚੀਜ਼ ਆ ਵੀ ਜਿਹੜੀ ਹਰ ਇੱਕ ਰੋਗ 'ਤੇ ਵੀ ਕੰਮ ਕਰਦੀ ਹੈ ਅਤੇ ਆਪਾਂ ਨੂੰ ਹਰ ਰੋਜ਼ ਜ਼ਰੂਰੀ ਵੀ ਆ ਅਤੇ ਐਂਟੀਬਾਇਓਟਿਕ ਵੀ ਹੁੰਦੀ ਆ। ਹਲਦੀ ਦੀ ਖੇਤੀ ਕਰਨਾ 101% ਕੋਈ ਖਰਚਾ ਨਹੀਂ, ਕੋਈ ਸਪਰੇਅ ਨਹੀਂ, ਕੋਈ ਸੁੰਡੀ ਨਹੀਂ ਪੈਂਦੀ ਅਤੇ ਹਰ ਘਰ ਜੇ ਇੱਕ ਮਰਲਾ ਥਾਂ ਵੀ ਬੀਜ ਲਏ ਤਾਂ ਮੈਨੂੰ ਇੰਨਾ ਪਤਾ, ਕਿਉਂਕਿ ਮੈਂ ਖੁਦ ਬੀਜੀ ਹੋਈ ਸੀ ਅਤੇ ਹਜੇ ਤੱਕ ਨਹੀਂ ਮੁੱਕੀ ਮੇਰੇ ਕੋਲ, ਤੀਸਰਾ ਸਾਲ ਹੋ ਗਿਆ। ਅਸੀਂ ਬੀਜ ਵੀ ਅੱਗੇ ਵੰਡਤਾ ਤਾਂ ਵੀ ਉਹ ਸਾਡੇ ਕੋਲ ਮੁੱਕੀ ਨਹੀਂ। ਅਤੇ ਜੇਕਰ ਹਰ ਪਿੰਡ ਦੇ ਵਿੱਚ ਉਹ ਕਮੇਟੀ ਵਜਾਵੇ ਕਿ ਅਸੀਂ ਇੰਨੇ 10 ਘਰਾਂ ਨੂੰ ਅਸੀਂ ਹਲਦੀ ਬਿਜਾਈ ਹੈ, 10 ਘਰਾਂ ਨੂੰ ਅਸੀਂ ਅਦਰਕ ਦੀ ਖੇਤੀ ਕਰਾਈ ਹੈ, 10 ਘਰਾਂ ਨੂੰ ਅਸੀਂ ਲਸਣ ਦੀ ਕਰਾ ਤੀ, 10 ਘਰਾਂ ਨੂੰ ਅਸੀਂ ਸਬਜ਼ੀਆਂ ਦੀ ਕਰਵਾਤੀ। ਉਹ ਥੋੜ੍ਹਾ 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 ਵਿਸ਼ਾ, ਉਹ ਕਮੇਟੀ ਹੀ ਪੈਸਾ ਦੇਵੇ ਉਹਨਾਂ ਨੂੰ ਕਿ ਤੁਹਾਨੂੰ ਬੀਜ ਅਸੀਂ ਲਿਆ ਕੇ ਦੇਵਾਂਗੇ, ਸਾਰਾ ਕੁਛ ਅਸੀਂ ਕਰਾਂਗੇ, ਤੁਸੀਂ ਮਿਹਨਤ ਕਰਨੀ ਹੈ, ਤੁਹਾਨੂੰ ਮਿਹਨਤ ਦਾ ਫਲ ਮਿਲੂਗਾ। ਉਹ ਸਾਡੇ ਸਟੋਰ 'ਤੇ ਜਾਊ, ਸਟੋਰ ਤੋਂ ਸੇਲ ਹੋ ਕੇ ਫਿਰ ਆਪਣੇ ਪਿੰਡ 'ਚ ਜਿਹਦੇ ਕੋਲੇ ਹਲਦੀ ਹੈ ਨਹੀਂ ਉਹਨੂੰ ਹਲਦੀ ਦਿਓ, ਜਿਹਦੇ ਕੋਲੇ ਲਸਣ ਆ ਉਹਨੂੰ ਹਲਦੀ ਵਾਲੇ ਨੂੰ ਲਸਣ ਦਿਓ, ਜਿਹਨੂੰ ਕਿਸੇ ਵੀ ਚੀਜ਼ ਦੀ ਨੀਡ ਹੈਗੀ ਆ ਤਾਂ ਉਹ ਪਿੰਡ ਦੇ ਵਿੱਚ ਹੀ ਉਹਦੀ ਸੇਲ ਆਊਟ ਕਰੋ ਅਤੇ ਕਿਸਾਨੀ ਵੀ ਬਚ ਸਕਦੀ ਹੈ, ਮਜ਼ਦੂਰੀ ਵੀ ਬਚ ਸਕਦੀ ਹੈ ਅਤੇ ਹਰ ਇੱਕ ਦੀ ਮਿਹਨਤ ਵਿਦੇਸ਼ਾਂ ਵਾਂਗ ਉਹਨਾਂ ਨੂੰ ਬਣਦਾ ਹੱਕ ਨਾਲ ਦੀ ਨਾਲ ਪ੍ਰਦਾਨ ਕਰ ਸਕਦੀ ਹੈ। ਇਹ ਕਮੇਟੀ ਦੀ ਇੱਕ ਪਾਵਰ ਹੁੰਦੀ ਹੈ। ਉਸ ਤੋਂ ਇਲਾਵਾ ਗਲੀਆਂ ਨਾਲੀਆਂ 'ਚ ਜੋ ਪੈਸਾ ਆਪਾਂ ਆਮ ਤੌਰ 'ਤੇ ਪਿੰਡਾਂ ਦੇ ਵਿੱਚ ਰੱਖੇ ਹੁੰਦੇ ਆ ਨਾਲੀਆਂ ਸਾਫ਼ ਕਰਨ ਵਾਸਤੇ, ਉਹਨਾਂ ਨੂੰ ਕੌਲੀ ਕੌਲੀ ਆਟੇ ਦੀ ਦਿੰਦੇ ਹਾਂ ਜਾਂ ਉਹਨਾਂ ਨੂੰ ਸੈਲਰੀ ਫਿਕਸ ਹੁੰਦੀ ਆ, ਤਾਂ ਇਸ ਤਰ੍ਹਾਂ ਜਿਹੜਾ ਉਹ ਆਪਾਂ ਹਰ ਮੰਥ ਉਹਨਾਂ ਨੂੰ ਸਹਿਯੋਗ ਜਿਹੜਾ ਕਮੇਟੀ ਨੂੰ ਦਿੰਦੇ ਹਾਂ। ਕਮੇਟੀ ਉਹਨਾਂ ਨੂੰ ਫਿਕਸ ਟਾਈਮ 'ਤੇ ਜਿਵੇਂ ਹਰ 2 ਤਰੀਕ ਨੂੰ ਸੈਲਰੀਆਂ ਪੈ ਜਾਂਦੀਆਂ, ਉਵੇਂ ਅਕਾਊਂਟ 'ਚ ਸੈਲਰੀਆਂ ਦੇਣ ਤਾਂ ਕਿ ਸਰਕਾਰ ਵੱਲੋਂ ਵੀ ਰਿਕਾਰਡ ਰਹੇ। ਉਸ ਤੋਂ ਬਾਅਦ ਜਦੋਂ ਕੋਈ ਵੀ ਰਾਜਨੀਤਿਕ ਪਾਰਟੀ ਜਾਂ ਨੇਤਾ ਆਉਂਦਾ ਤਾਂ ਭਾਵੇਂ ਉਹ ਸਰਕਾਰ ਕਿਸੇ ਦੀ ਵੀ ਹੋਵੇ, ਪੰਚਾਇਤ ਕੋਈ ਵੀ ਹੋਵੇ, ਉਹ ਪੰਚਾਇਤ ਉਹਨਾਂ ਨੂੰ ਫੰਡ ਰਿਲੀਜ਼ ਕਰਾ ਕੇ ਦੇਵੇ ਕਿ ਸਾਡੀ ਪੰਚਾਇਤੀ ਦੇ ਵਿੱਚੋਂ ਪੰਚਾਇਤੀ ਜ਼ਮੀਨ ਦਾ ਜਿਹੜਾ ਫੰਡ ਆਊਗਾ ਉਹਦੇ 'ਚੋਂ ਇੰਨੇ ਪਰਸੈਂਟ ਫੰਡ ਅਸੀਂ ਕਮੇਟੀ ਦੇ ਥਰੂ ਅਸੀਂ ਗਲੀਆਂ ਨਾਲੀਆਂ ਬਣਵਾਵਾਂਗੇ। ਤਾਂ ਗਲੀਆਂ ਨਾਲੀਆਂ ਦੀ ਜਦੋਂ ਗੱਲ ਆਊਗੀ ਤਾਂ ਕਮੇਟੀ ਦੇ ਹੀ ਮਜ਼ਦੂਰ ਆਉਣਗੇ, ਕਮੇਟੀ ਦੇ ਹੀ ਮਿਸਤਰੀ ਹੋਣਗੇ, ਕਮੇਟੀ ਹੀ ਉਹਨਾਂ ਨੂੰ ਤੈਅ ਕਰਕੇ ਦੇਊਗੀ ਕਿ ਸਾਡਾ ਮਟੀਰੀਅਲ ਆਹ ਲਾਉਣਾ ਅਤੇ ਤੁਸੀਂ ਇਸ ਤਰ੍ਹਾਂ ਕੰਮ ਕਰਨਾ, ਤੁਹਾਡੀ ਇਨਕਮ ਆ ਜਿਹੜੀ ਕਮੇਟੀ ਐਟੋਮੈਟਿਕਲੀ ਪਾਸ ਕਰਕੇ ਦੇਊਗੀ। ਅਤੇ ਗਰੰਟੀ ਕਰਦੇ ਹਾਂ ਕਿ ਹਰ ਪਿੰਡ ਦੇ ਵਿੱਚ ਇਸ ਤਰ੍ਹਾਂ ਸੋਧ ਹੋ ਗਈ ਤਾਂ ਉਸ ਤੋਂ ਬਾਅਦ ਦੂਸਰੇ ਪਿੰਡ ਕਮੇਟੀ ਬਣੇ, ਤੀਸਰੇ ਬਣੇ, ਇੱਕ ਦੂਜੇ ਪਿੰਡ ਨਾਲ ਵੀ ਆਪਾਂ ਵਪਾਰ ਸਾਂਝਾ ਕਰ ਸਕਦੇ ਹਾਂ। ਕਿਸਾਨੀ ਵੀ ਬਚ ਜੂਗੀ, ਮਜ਼ਦੂਰੀ ਵੀ ਬਚ ਜੂਗੀ, ਘਰ ਘਰ ਮਕਾਨ ਪੱਕੇ ਹੋਣਗੇ, ਹਰ ਘਰ ਕਰਜ਼ਾ ਮੁਕਤ ਹੋਊਗਾ। ਛੋਟੇ ਲੈਵਲ 'ਤੇ ਆਪਾਂ ਕਰਜ਼ੇ ਮਾਫ ਕਰ ਸਕਦੇ ਹਾਂ। ਜਦੋਂ ਕਮੇਟੀ ਤੁਹਾਡੀ 3 ਸਾਲ ਤੋਂ ਕ੍ਰੋਸ ਹੋ ਜਾਂਦੀ ਹੈ, ਉਹਦੇ ਸਾਰੇ ਕਾਗਜ਼ ਪੂਰੇ ਹੋ ਜਾਂਦੇ, ਤੁਸੀਂ ਵਿਦੇਸ਼ਾਂ 'ਚੋਂ ਫੰਡ ਲੈ ਸਕਦੇ ਹੋ, ਕਿਉਂਕਿ ਹਰ ਪਿੰਡ ਦੇ ਵਿੱਚ ਤਕਰੀਬਨ ਹੁਣ ਤਾਂ ਆਪਾਂ ਕਹਿ ਸਕਦੇ ਹਾਂ 25 ਤੋਂ 30 ਪਰਿਵਾਰ ਹਰੇਕ ਦੇ ਵਿਦੇਸ਼ 'ਚ ਸੈੱਟ ਆ, ਜੋ ਇਹ ਚਾਹੁੰਦੇ ਆ ਕਿ ਸਾਡਾ ਪਿੰਡ ਸੋਹਣਾ ਹੋਵੇ। ਤਾਂ ਜਦੋਂ ਉਹ ਕਮੇਟੀ ਸਹਿਯੋਗ ਮੰਗੂਗੀ ਤਾਂ ਵਿਦੇਸ਼ਾਂ ਦੇ ਵਿੱਚੋਂ ਵੀ ਤੁਹਾਨੂੰ ਬਹੁਤ ਸਪੋਰਟ ਮਿਲੂਗੀ। ਅਤੇ ਇੱਕ ਪਿੰਡ ਜੇ ਇਹ ਚੀਜ਼ ਆਰੰਭ ਕਰ ਲਏ ਤਾਂ ਦਾਅਵੇ ਨਾਲ ਅਸੀਂ ਕਹਿ ਸਕਦੇ ਹਾਂ ਕਿ NGO ਇੰਨੀਆਂ ਬਣੀਆਂ ਹੋਈਆਂ, ਪਰ NGO ਕੋਈ ਕਿਸੇ ਪਿੰਡ 'ਚ ਗਰੁੱਪ ਬਣੇ ਹੋਏ ਆ। ਹੁਣ ਸਾਡੇ ਗਰੁੱਪ ਬਣੇ ਆ, ਮੇਰੇ ਪਿੰਡ 'ਚੋਂ ਮੈਂ ਇਕੱਲਾ ਹੀ ਹਾਂ, ਤਾਂ ਉਸ ਤੋਂ ਇਲਾਵਾ ਪਤਾ ਨਹੀਂ ਕਿੱਥੋਂ ਕਿੱਥੋਂ ਦੇ ਮੁੰਡੇ ਜੁੜੇ ਹੋਏ ਸਾਡੇ ਨਾਲ, ਜਿੱਥੋਂ ਵੀ ਕਿਤੋਂ, ਕਿਉਂਕਿ ਇੱਕ ਵਿਸ਼ਵਾਸ 'ਤੇ ਚੱਲਣੀ ਹੁੰਦੀ ਹੈ ਸਟੋਰੀ ਇਹ ਸਾਰੀ। ਅਤੇ ਪਿੰਡ ਦੇ ਵਿੱਚ ਵਿਸ਼ਵਾਸ ਕਿਉਂ ਨਹੀਂ ਬਣਦਾ? ਕਿਉਂਕਿ ਆਪਾਂ ਕਿਸੇ 'ਤੇ ਭਰੋਸਾ ਨਹੀਂ ਕਰਦੇ, ਜਾਂ ਉਹ ਬੰਦੇ ਐਡ ਹੁੰਦੇ ਜਿਨ੍ਹਾਂ ਨੂੰ ਇਹ ਲਾਲਚ ਹੁੰਦਾ ਕਿ ਸਾਨੂੰ ਕੁਛ ਬਣੇ। ਉਸ ਤੋਂ ਇਲਾਵਾ ਕਮੇਟੀ ਹਰ ਚੀਜ਼ ਨੂੰ ਤੈਅ ਕਰ ਸਕਦੀ, ਉਹਦੇ ਵਿੱਚ ਇਨਸਾਨ ਉਹ ਹੋਣੇ ਚਾਹੀਦੇ ਆ ਜਿਨ੍ਹਾਂ ਨੂੰ ਕੋਈ ਲਾਲਚ ਨਾ ਹੋਵੇ, ਉਹ ਦਿਲੋਂ ਸੇਵਾ ਕਰਨ, ਤਾਂ ਇੱਕ ਪਿੰਡ ਇੱਕ ਸਾਲ ਦੇ ਵਿੱਚ ਤਰੱਕੀ ਦੀ ਲੀਹ 'ਤੇ ਆ ਸਕਦਾ। ਦੋਸਤੋ, ਬੇਰੁਜ਼ਗਾਰਾਂ ਨੂੰ ਆਪਾਂ ਕਮੇਟੀ ਨਵੀਆਂ ਗੱਡੀਆਂ ਲੈ ਕੇ ਦੇ ਸਕਦੀ ਆ, ਜਿਨ੍ਹਾਂ ਨੂੰ ਆਪਾਂ ਟੈਕਸੀ ਸਟੈਂਡ 'ਤੇ ਪਵਾ ਸਕਦੇ ਹਾਂ, ਜਿਹਦੇ 'ਚ ਪਿੰਡ ਦੀ ਆਮਦਨ ਵੀ ਵਧੂਗੀ ਅਤੇ ਪਿੰਡ ਦੇ ਰੁਜ਼ਗਾਰ ਵੀ ਮੁੰਡੇ ਵਧੀਆ ਤਰੀਕੇ ਨਾਲ ਕਰਨਗੇ। ਪਿੰਡ ਦੀ ਕਮੇਟੀ ਹੀ ਉਹਨਾਂ ਨੂੰ ਜੋਬ ਤੈਅ ਕਰੇ ਕਿ ਉਹਨਾਂ ਤੋਂ ਪ੍ਰੋਪਰ ਤਰੀਕੇ ਨਾਲ, ਜਿਵੇਂ ਆਪਾਂ ਸਰਕਾਰੀ ਜੋਬ ਲੈਂਦੇ ਹਾਂ, ਇਸੇ ਤਰ੍ਹਾਂ ਉਹਨੂੰ ਟ੍ਰੇਨਿੰਗ ਦੇ ਕੇ ਸਾਰੇ ਕਾਗਜ਼ੀ ਕਾਰਵਾਈ ਉਹਦੀ ਕੰਪਲੀਟ ਕਰਕੇ ਉਹਨੂੰ ਟੈਕਸੀ ਸਟੈਂਡ 'ਤੇ ਵਧੀਆ ਇੱਕ ਟੋਪਰ ਦਾ ਡਰਾਈਵਰ ਮੰਨ ਲਓ ਗੱਡੀ ਨੂੰ ਚਲਾਵੇ ਅਤੇ ਆਪ ਵੀ ਆਪਦੀ ਆਮਦਨ ਕੱਢੇ ਅਤੇ ਕਮੇਟੀ ਨੂੰ ਵੀ ਉਹਦਾ ਫੰਡ ਜਾਵੇ, ਕਿਉਂਕਿ ਗੱਡੀਆਂ ਕਮੇਟੀ ਦੇ ਨਾਂ 'ਤੇ ਹੋਣ, ਭਾਵੇਂ 10 ਚਲਾ ਲਓ, ਆਮਦਨ ਕਦੇ ਨਹੀਂ ਮਰਦੀ। ਉਸ ਤੋਂ ਇਲਾਵਾ ਈ ਰਿਕਸ਼ੇ ਆਪਾਂ ਉਹਨਾਂ ਪਰਿਵਾਰਾਂ ਨੂੰ ਜਿਹੜੇ ਬਜ਼ੁਰਗ ਆਪਾਂ ਕਹਿ ਸਕਦੇ ਹਾਂ, ਜਿਹੜੇ ਲੋੜਵੰਦ ਆ, ਜਿਹੜੇ ਕੁਛ ਕਰਨਾ ਚਾਹੁੰਦੇ ਆ, ਉਹ ਕਮੇਟੀ ਦੇ ਲੋਕਲ ਰਿਕਸ਼ੇ ਪਾ ਸਕਦੇ ਆ, ਜਿਨ੍ਹਾਂ ਨੂੰ ਪਿੰਡ ਤੋਂ ਪਿੰਡ, ਪਿੰਡ ਤੋਂ ਦੂਸਰੇ ਪਿੰਡ ਜਾਣ ਤੱਕ ਦੀ ਆਪਾਂ ਸੁਵਿਧਾ ਦੇ ਸਕਦੇ ਹਾਂ, ਉਹ ਵੀ ਕਮੇਟੀ ਕਰਵਾ ਸਕਦੀ ਹੈ, ਕਿਉਂਕਿ ਕਮੇਟੀ ਨੂੰ ਇੱਕ ਬਹੁਤ ਵੱਡਾ ਫੰਡ ਮਿਲ ਸਕਦਾ, ਕਮੇਟੀ ਨੂੰ ਬਹੁਤ ਵੱਡਾ ਲੋਨ ਵੀ ਮਿਲ ਸਕਦਾ, ਕਮੇਟੀ ਦੀ ਆਮਦਨ ਵੀ ਕਈ ਗੁਣਾ ਵੱਧ ਸਕਦੀ ਆ। ਕੋਈ ਜਿਹੜਾ ਟੈਂਟ ਦਾ ਕੰਮ ਕਰਨਾ ਚਾਹੁੰਦਾ, ਕਮੇਟੀ ਉਹਨੂੰ ਟੈਂਟ ਦਾ ਟੋਟਲ ਸਮਾਨ ਅਤੇ ਇੱਕ ਦੁਕਾਨ ਲੈ ਕੇ ਦੇਵੇ ਕਿ ਤੂੰ ਇਹਨੂੰ ਸੰਭਾਲਣਾ, ਤੈਨੂੰ ਸੈਲਰੀ ਮਿਲੂਗੀ। ਇਸ ਤਰ੍ਹਾਂ ਪਿੰਡਾਂ ਦੇ ਪਿੰਡ, ਹਰ ਪਿੰਡ ਦੇ ਵਿੱਚ ਨੌਜਵਾਨ ਕਮੇਟੀ ਵੱਡੇ ਪੱਧਰ 'ਤੇ ਅਤੇ ਵਿਦੇਸ਼ੀ ਜਿਵੇਂ ਲੋਕ ਜਾ ਕੇ ਕੰਮ ਕਰਦੇ ਆ, ਇਸ ਤਰ੍ਹਾਂ ਕਮੇਟੀ ਬਹੁਤ ਵੱਡਾ ਕੰਮ ਅਤੇ ਬਹੁਤ ਵੱਡਾ ਬਦਲਾਅ ਲਿਆ ਸਕਦੀ ਹੈ ਪਿੰਡ ਦੇ ਵਿੱਚ। ਲੋੜ ਹੈ ਹਰ ਪਿੰਡ ਦੇ ਵਿੱਚ ਉਹ ਨੌਜਵਾਨ ਨੂੰ ਖੜ੍ਹਨ ਦੀ। ਜਿੱਥੇ ਤੁਸੀਂ ਇਹ ਚੀਜ਼ ਦੀ ਸੋਚ ਲੈ ਕੇ ਚੱਲੋਗੇ, ਅਸੀਂ ਤੁਹਾਡੇ ਨਾਲ ਖੜਾਂਗੇ। ਜਿੰਨੀ ਸਾਡੀ ਲੋੜ ਹੈ, ਜੋ ਅਸੀਂ ਸੇਵਾ ਕਰ ਸਕਦੇ ਹਾਂ, ਅਸੀਂ ਵੀ ਕਰਾਂਗੇ। ਅਤੇ ਸਾਨੂੰ ਇਹ ਮਾਣ ਹੋਣਾ ਚਾਹੀਦਾ ਕਿ ਪੰਜਾਬ ਨੂੰ ਬਚਾਉਣਾ ਚਾਹੁੰਦੇ ਹਾਂ ਅਸੀਂ ਨਸ਼ਿਆਂ ਤੋਂ, ਤਾਂ ਹੀ ਆਪਾਂ ਮੁਕਤੀ ਪਾ ਸਕਦੇ ਹਾਂ। ਜਿਹਨੂੰ ਵਰਕ ਮਿਲ ਗਿਆ, ਉਹ ਮੋਬਾਈਲ ਤੋਂ ਬਾਹਰ ਹੋ ਗਿਆ। ਜਿਹਨੂੰ ਵਰਕ ਮਿਲ ਗਿਆ, ਉਹ ਨਸ਼ਿਆਂ ਤੋਂ ਬਾਹਰ ਹੋ ਗਿਆ। ਜਿਹਨੂੰ ਵਰਕ ਮਿਲ ਗਿਆ, ਉਹਦਾ ਘਰ ਬਚ ਗਿਆ। ਜਿਹਨੂੰ ਵਰਕ ਮਿਲ ਗਿਆ, ਉਹ ਤਲਾਕ ਤੋਂ ਹੋਣੋਂ ਬਚ ਗਿਆ, ਉਹਦੇ ਘਰੋਂ ਕਲੇਸ਼ ਖਤਮ ਹੋ ਗਿਆ, ਉਹਦੇ ਘਰੋਂ ਰੋਗ ਖਤਮ ਹੋ ਜਾਣਗੇ, ਉਹ ਤੰਦਰੁਸਤ ਸਿਹਤ ਰਹੂਗੀ, ਉਹਨੂੰ ਕਿਸੇ ਤਰ੍ਹਾਂ ਦੀ ਕੋਈ ਟੈਨਸ਼ਨ ਨਹੀਂ ਹੋਊਗੀ। ਜਿਹੜਾ ਬੰਦਾ ਸਵੇਰੇ 8 ਵਜੇ ਆਪਦੇ ਕੰਮ 'ਤੇ ਜਾ ਵੜਿਆ, ਸ਼ਾਮ ਨੂੰ ਉਹਨੇ 6 ਵਜੇ ਕੰਮ ਤੋਂ ਘਰੇ ਆਉਣਾ, ਉਹਨੂੰ ਇੰਨੀ ਸੋਝੀ ਨਹੀਂ ਰਹਿਣੀ ਕਿ ਮੈਂ ਕਿਸੇ ਨਾਲ ਲੜਾਂ, ਮੈਂ ਕਿਸੇ ਨਾਲ ਕੋਈ ਕੰਮ ਕਰਾਂ, ਕਿਉਂਕਿ ਥਕਾਵਟ ਪੂਰੇ ਦਿਨ ਦੀ ਹੋਊਗੀ, ਰੱਜਵੀਂ ਨੀਂਦ ਆਊਗੀ। ਹਰ ਮਹੀਨੇ ਉਹਨੂੰ ਇਨਕਮ ਹੋਊਗੀ ਤਾਂ ਉਹਨੂੰ ਇੱਕ ਮਾਣ ਹੋਊਗਾ ਕਿ ਮੈਂ ਆਪਦੇ ਪਿੰਡ 'ਚ ਮੈਂ ਕਾਮਯਾਬ ਹੋ ਗਿਆ। ਸਭ ਤੋਂ ਵੱਡੀ ਗੱਲ ਕਿ ਆਪਦੇ ਪਿੰਡ ਲਈ ਕੰਮ ਕਰਨਾ ਸਿੱਖੂਗਾ, ਉਹੀ ਸੰਸਕਾਰ ਉਹਨੇ ਆਪਦੇ ਬੱਚਿਆਂ 'ਚ ਭਰਨੇ ਆ।
ਜਿਹੜਾ ਕੋਈ ਨੌਜਵਾਨ ਵੀਰ, ਜਿਵੇਂ ਪਿੰਡ ਦੇ ਵਿੱਚ ਕੁੜੀਆਂ ਮੁੰਡੇ ਚੰਗੇ ਲੈਵਲ 'ਤੇ ਪੜ੍ਹ ਕੇ ਜਾਂਦੇ, ਅਤੇ ਉਹ ਕਮੇਟੀ ਇਹ ਚੀਜ਼ ਦੀ ਮੰਗ ਰੱਖੇ ਕਿ ਸਰਕਾਰ ਤੋਂ ਹਰ ਸਾਲ ਅਸੀਂ ਇੰਨੇ ਬੱਚੇ ਸਰਕਾਰੀ ਨੌਕਰੀ 'ਤੇ ਲਵਾਉਣੇ ਹੀ ਲਵਾਉਣੇ ਆ, ਸਰਕਾਰ ਕਿਸੇ ਦੀ ਵੀ ਹੋਵੇ, ਉਹਦੇ ਵਿੱਚ ਇਹ ਨਹੀਂ ਕਿੰਤੂ ਪਰੰਤੂ ਹੋਣਾ ਚਾਹੀਦਾ ਕਿ ਹੁਣ ਸਰਕਾਰ ਫਲਾਨੇ ਦੀ ਹੈ, ਉਹੀ ਕੰਮ ਕਰਾਊਗਾ, ਕਿਉਂਕਿ ਅਗਲੇ ਨੂੰ ਵੀ ਮਾਣ ਹੋਣਾ ਚਾਹੀਦਾ ਵੀ ਅੱਜ ਮੈਨੂੰ ਮੌਕਾ ਮਿਲਿਆ ਪਿੰਡ ਦੇ ਵਿੱਚ, ਮੈਂ ਮੇਰੇ ਪਿੰਡ ਲਈ ਚੰਗਾ ਕਰਾਂ। ਟੋਟਲ ਫੰਡ ਕਿੰਨਾ ਪਾਸ ਹੋਇਆ, ਟੋਟਲ ਇਸ ਸਾਲ 'ਚ ਇਸ ਸਰਕਾਰ ਨੇ ਕਿੰਨਾ ਫੰਡ ਦਿੱਤਾ ਅਤੇ ਕਿੰਨੇ ਪਿੰਡਾਂ ਦੇ ਕੰਮ ਹੋਏ। ਪਿੰਡ ਦੇ ਵਿੱਚ ਆਪਾਂ ਇੰਨੇ ਕੰਮ ਕਰ ਸਕਦੇ ਹਾਂ, ਇੰਨੀ ਆਪਣੇ ਕੋਲੇ ਖੇਤੀ ਆ, ਇੰਨੀ ਆਪਣੇ ਕੋਲੇ ਆਮਦਨ ਆ, ਫੁੱਲਾਂ ਦੀ ਖੇਤੀ ਕਰ ਸਕਦੇ ਹਾਂ। ਪਿੰਡ ਦੇ ਵਿੱਚ ਫਸਲੀ ਜਿਹੜੀ ਪਰੰਪਰਾ ਹੈ ਜੀ, ਉਹ ਮੈਂ ਪਹਿਲਾਂ ਵੀ ਬੋਲਿਆ ਕਿ ਆਪਾਂ ਵੱਖ ਵੱਖ ਇੱਕ ਕਮੇਟੀ ਇਹ ਗਠਿਤ ਕਰੇ ਵੀ ਕਿਹੜੇ ਕਿਸਾਨ ਨੂੰ ਕਿੰਨਾ ਗੰਨਾ ਬਿਜਾਉਣਾ, ਕਿਹੜੇ ਕਿਸਾਨ ਨੂੰ ਆਪਣੇ ਪਿੰਡ ਦੀ ਲਾਗਤ ਕਿੰਨੀ ਹੈ, ਆਪਣੇ ਪਿੰਡ 'ਚ ਕਿਹੜੀ ਚੀਜ਼ ਦੀ ਲਾਗਤ ਜ਼ਿਆਦਾ, ਕਿਹੜੀ ਚੀਜ਼ ਨੂੰ ਆਪਾਂ ਵੱਧ ਤੋਂ ਵੱਧ ਉਹਦੀ ਵਜਾਂਦ ਕਰੀਏ ਤਾਂ ਕਿ ਸਾਨੂੰ ਮੰਡੀਆਂ 'ਚ ਖੱਜਲ ਖੁਆਰ ਨਾ ਹੋਣਾ ਪਵੇ। ਜੇ ਇੱਕ ਪਿੰਡ 'ਚ ਇੱਕ ਕਿੰਨੂ ਦਾ ਬਾਗ ਲੱਗਿਆ ਤਾਂ ਉਹ ਸਾਰੇ ਪਿੰਡ ਨੂੰ ਕਿੰਨੂਆਂ ਦੀ ਜ਼ਰੂਰਤ ਹੁੰਦੀ ਹੈ, ਨਾ ਕਿ ਆਪਾਂ ਇਹ ਨਹੀਂ ਕਹਿ ਸਕਦੇ ਵੀ ਕੋਈ ਕਿੰਨੂ ਨਹੀਂ ਖਾਂਦਾ। ਹਰ ਕੋਈ ਜਾ ਕੇ 30 ਰੁਪਏ ਬਾਜ਼ਾਰੋਂ ਲੈਂਦਾ, ਅੱਜ ਵੀ ਆਪਾਂ ਨੂੰ ਪਤਾ, ਲੇਕਿਨ ਉਹਨਾਂ ਨੂੰ ਆਦਤ ਪਾਉਣੀ ਪਊਗੀ ਕਿ ਉਹ ਜਿਹੜੇ ਮੇਰੇ ਪਿੰਡ ਦਾ ਬਾਗ ਹੈ ਉੱਥੋਂ ਜਾ ਕੇ ਕਿੰਨੂ ਲਓ ਜਾਂ ਸਾਡੇ ਸਟੋਰ ਤੋਂ ਚੱਕੋ। ਕਮੇਟੀ ਉਹ ਚੀਜ਼ ਦੀ ਪੈਰਵਾਈ ਕਰੇ ਕਿ ਜਿਹਨੇ ਵੀ ਭਾਈ ਇਹ ਕਿੰਨੂ ਲਿਜਾਣਾ ਵਧੀਆ ਕੁਆਲਿਟੀ ਦਾ, ਸਾਡੀ ਇੱਥੋਂ ਕਮੇਟੀ ਨੂੰ ਕੁਛ ਪਰਸੈਂਟ ਵੱਧ ਦੇ ਕੇ ਤੁਸੀਂ ਜਿੰਨਾ ਲੋੜ ਆ ਚੱਕ ਸਕਦੇ ਹੋ, ਅਤੇ ਮੈਂ ਦਾਅਵੇ ਨਾਲ ਕਹਿ ਸਕਦਾ ਕਿਸਾਨੀ ਬਚ ਸਕਦੀ ਆ। ਹਰ ਸਬਜ਼ੀ ਆਪਣੇ ਪਿੰਡਾਂ ਦੇ ਵਿੱਚ ਹੁੰਦੀ ਹੈ, ਪਰ ਆਪਾਂ ਪਿੰਡ 'ਚੋਂ ਸਬਜ਼ੀ ਨਹੀਂ ਲੈਂਦੇ, ਆਪਾਂ ਲੈਂਦੇ ਹਾਂ ਬਾਜ਼ਾਰ 'ਚੋਂ, ਕਿਉਂਕਿ ਪਿੰਡ 'ਚੋਂ ਲੈਂਦਿਆਂ ਨੂੰ ਆਪਾਂ ਨੂੰ ਸ਼ਰਮ ਆਉਂਦੀ ਆ ਜਾਂ ਆਪਾਂ ਜਮਾਂ ਹੀ ਫਰੀ ਭਾਲਦੇ ਹਾਂ, ਇਹ ਸੋਚਦੇ ਹਾਂ ਕਿ ਇਹ ਤਾਂ ਲੁੱਟਦਾ। ਬਾਹਰੋਂ ਭਾਵੇਂ 30 ਰੁਪਏ ਚੀਜ਼ ਲੈ ਲਓ, ਉੱਥੋਂ 7 ਰੁਪਏ ਵੀ ਲੈਂਦਿਆਂ ਨੂੰ ਆਪਾਂ ਨੂੰ ਤਕਲੀਫ ਹੁੰਦੀ ਆ। ਇਹ ਕਮੀਆਂ ਹਰ ਇੱਕ ਵਰਗ ਦੇ ਵਿੱਚ ਆ, ਹਰ ਇੱਕ ਪਰਿਵਾਰ ਦੇ ਵਿੱਚ ਆ। ਕਿਉਂ ਆਈਆਂ? ਕਿਉਂਕਿ ਸੰਸਕਾਰਾਂ ਦੀ ਕਮੀ ਹੋਈ ਆ। ਜੋ ਚੀਜ਼ ਆਪਾਂ ਕਰਦੇ ਆਏ, ਉਹੀ ਚੀਜ਼ ਆਪਣੇ ਬੱਚਿਆਂ ਨੇ ਕੀਤੀ ਆ। ਮੈਂ ਹਰ ਵਾਰ ਕਹਿੰਦਾ ਹੁੰਦਾ, ਜਿੰਨਾ ਚਿਰ ਤੁਸੀਂ ਖੁਦ ਸਟਰੋਂਗ ਨਹੀਂ ਹੁੰਦੇ, ਆਪਣੇ ਆਉਣ ਵਾਲੇ ਭਵਿੱਖ ਨੂੰ ਆਪਾਂ ਤਾਂ ਹੀ ਬਚਾ ਸਕਦੇ ਹਾਂ ਜੇਕਰ ਦੋਸਤੋ ਇਸ ਤਰ੍ਹਾਂ ਦੀਆਂ ਸੰਸਥਾਵਾਂ ਅਤੇ ਇਸ ਤਰ੍ਹਾਂ ਦੀਆਂ ਕਮੇਟੀਆਂ ਜ਼ਬਰਦਸਤ ਤਰੀਕੇ ਨਾਲ ਚਲਾਈਆਂ ਜਾਣ, ਹਰ ਗਤੀਵਿਧੀ ਹੋਵੇ। ਹੁਣ ਇੱਕ CM ਦੇ ਹੱਥ ਦੇ ਵਿੱਚ ਪੂਰਾ ਪੰਜਾਬ ਆ, ਉਹ ਕੀ ਕਰ ਰਿਹਾ, ਆਪਾਂ 5 ਸਾਲ ਭੁਗਤਣੇ ਆ। ਭਾਵੇਂ ਆਪਾਂ ਗਾਲਾਂ ਕੱਢੀ ਚੱਲੀਏ, ਭਾਵੇਂ ਆਪਾਂ ਚੰਗਾ ਕਹੀ ਚੱਲੀਏ, ਭਾਵੇਂ ਆਪਾਂ ਪਛਤਾਈ ਚੱਲੀਏ, ਜੋ ਮਰਜ਼ੀ ਕਰੀ ਚੱਲੋ, ਭਾਵੇਂ ਆਪਣਾ ਕੰਮ ਹੋਇਆ ਜਾਂ ਨਹੀਂ ਹੋਇਆ, ਉਹਨਾਂ ਨੂੰ ਕੋਈ ਮਤਲਬ ਨਹੀਂ, 5 ਸਾਲ ਵੋਟਾਂ ਲੈ ਲਈਆਂ, ਕਿਉਂਕਿ ਆਪਾਂ ਕਿਹੜਾ ਬੋਲਣਾ। ਜੇਕਰ ਪਿੰਡ ਦੀ ਕਮੇਟੀ ਹੋਊਗੀ, ਪਿੰਡ ਦਾ ਭਲਾ ਸੋਚੂਗੀ, ਪਿੰਡ ਦੇ ਕਰਜ਼ੇ ਕਿਵੇਂ ਲਹਿ ਸਕਦੇ ਆ। ਜਦੋਂ ਹਰ ਮਹੀਨੇ ਆਮਦਨ ਹੋਊਗੀ ਤਾਂ ਸਾਲ ਦੇ ਵਿੱਚ 3 ਲੱਖ ਰੁਪਈਆ ਤਾਂ ਤੁਹਾਨੂੰ ਸੇਵਾ ਭਾਵਨਾ ਦਾ ਪਿੰਡ ਦੇ ਵਿੱਚੋਂ ਆ ਗਿਆ। ਇੱਕ ਗੁਰੂ ਘਰ ਦੇ ਵਿੱਚ ਉਗਰਾਹੀ ਵੀ ਹੁੰਦੀ ਆ, 100 ਰੁਪਈਆ ਕਿੱਲਾ ਲਾ ਕੇ ਤਾਂ ਆਪਾਂ 10-10 ਲੱਖ ਇਕੱਠਾ ਕਰ ਦਿੰਦੇ ਹਾਂ। ਅਤੇ ਫਿਰ ਪਿੰਡ ਦੇ ਭਲਾਈ ਵਾਸਤੇ ਕਿਉਂ ਨਹੀਂ ਕਰ ਸਕਦੇ? ਪਿੰਡ ਦੇ ਸਕੂਲ 'ਤੇ ਕਿਉਂ ਨਹੀਂ ਲਾ ਸਕਦੇ? ਪਿੰਡ ਦੀ ਧਰਮਸ਼ਾਲਾ 'ਤੇ ਕਿਉਂ ਨਹੀਂ ਲਾ ਸਕਦੇ? ਪਿੰਡ ਦੇ ਲੋੜਵੰਦ ਪਰਿਵਾਰਾਂ ਦੇ ਮਕਾਨ ਕਿਉਂ ਨਹੀਂ ਬਣਾ ਕੇ ਦੇ ਸਕਦੇ? ਪਿੰਡ ਦਾ ਜੇ ਕਿਸੇ 'ਤੇ ਕਰਜ਼ਾ, ਉਹਨੂੰ ਕਮੇਟੀ ਕਰਜ਼ਾ ਬਿਨਾਂ ਵਿਆਜ ਤੋਂ ਦੇਵੇ, ਉਸ ਤੋਂ ਬਾਅਦ ਉਹਦੀਆਂ ਕਿਸ਼ਤਾਂ ਕਰੇ ਅਤੇ ਕਮੇਟੀ ਹੀ ਉਹਨੂੰ ਕੰਮ ਦੇਵੇ ਕਿ ਇਹ ਕਰਜ਼ਾ ਤੂੰ ਲਾਹੁਣਾ, ਕਿਵੇਂ ਲਾਹੁਣਾ, ਇੰਨਾ ਕੰਮ ਕਰ, ਇੰਨੇ ਪਰਸੈਂਟ ਤੇਰੇ ਘਰ ਦਾ ਖਰਚਾ ਚੱਲੂ, ਬਾਕੀ ਕਮੇਟੀ ਨੂੰ ਫੰਡ ਜਮ੍ਹਾਂ ਕਰਾ। ਜਿੰਨੀ ਉਹਦੀ 9000 ਸੈਲਰੀ ਬਣਦੀ ਹੈ, 3000 ਕਮੇਟੀ ਕੱਟ ਕੇ ਬਾਕੀ ਅਗਲੇ ਦੇ ਘਰ ਦਾ ਖਰਚਾ ਤੋਰਨ ਵਾਸਤੇ ਦੇਵੇ, ਕਮੇਟੀ ਨੂੰ ਆਮਦਨ ਡਬਲ, ਉਸ ਤੋਂ ਬਾਅਦ ਅਗਲੇ ਨੂੰ ਕੰਮ ਮਿਲ ਗਿਆ। ਇਸ ਤਰ੍ਹਾਂ ਦੀ ਸੋਚ ਲੈ ਕੇ ਆਪਾਂ ਨੂੰ ਚੱਲਣਾ ਚਾਹੀਦਾ ਦੋਸਤੋ। ਉਸ ਤੋਂ ਇਲਾਵਾ ਹੋਰ ਵੀ ਕਾਫੀ ਕੰਮ ਹੁੰਦੇ ਆ ਕਮੇਟੀ ਦੇ। ਕਮੇਟੀ ਦੀਆਂ ਦੁਕਾਨਾਂ, ਜਿਵੇਂ ਆਪਾਂ ਕਹਿ ਤਾ ਬਰਤਨ ਸਟੋਰ ਬਣ ਗਿਆ ਜਾਂ ਕੋਈ ਪਿੰਡ ਦੇ ਵਿੱਚ ਬਹੁਤ ਦੁਕਾਨਾਂ ਬਣੀਆਂ, ਉਸੇ ਹੀ ਬੰਦੇ ਨੂੰ ਸਪੋਰਟ ਕਰਕੇ ਉਹਨੂੰ ਡਬਲ ਕੀਤਾ ਜਾਵੇ ਕਿ ਰੇਟ ਵਾਜਬ ਹੋਣਾ ਚਾਹੀਦਾ, ਹਰ ਚੀਜ਼ ਦਾ ਪੱਕਾ ਬਿੱਲ ਮਿਲੂਗਾ, ਕਮੇਟੀ ਦਾ ਸੋਫਟਵੇਅਰ ਉਹਨੂੰ ਅਪਡੇਟ ਕਰੂਗਾ, ਹਰ ਚੀਜ਼ ਕਿੱਥੇ ਕਿੰਨੀ ਜਾ ਰਹੀ ਆ, ਕਿਉਂਕਿ ਪਿੰਡ ਦੇ ਵਿੱਚ ਘਰਾਂ ਦੀ ਦਰ ਕਿੰਨੀ ਹੁੰਦੀ ਆ, ਭਾਵੇਂ ਕੋਈ ਅਮੀਰ ਆ ਭਾਵੇਂ ਕੋਈ ਗਰੀਬ ਆ, ਹਰ ਚੀਜ਼ ਉਸ ਸਟੋਰ ਤੋਂ ਲਵੇ ਅਤੇ ਉਹ ਸਟੋਰ ਦੀ ਆਮਦਨ ਪਿੰਡ ਨੂੰ ਹੀ ਹੋਊਗੀ। ਤਾਂ ਉਹਦੇ ਵਿੱਚ ਉਸ ਸਟੋਰ 'ਤੇ ਕੰਮ ਕਰਨ ਵਾਲੇ ਜਿੰਨੇ ਵਰਕਰ ਹੋਣਗੇ, ਉਹਨਾਂ ਦੀਆਂ ਸੈਲਰੀਆਂ ਵੀ ਕੱਢੂਗੀ। ਉਸ ਤੋਂ ਇਲਾਵਾ ਉਹਨੂੰ ਆਮਦਨ ਕਿਵੇਂ ਹੋਣੀ ਹੈ, ਕਿਉਂਕਿ ਪਿੰਡ ਦੇ ਲੋਕ ਉਹਦੇ ਤੋਂ ਕੈਸ਼ ਸਮਾਨ ਲੈਣਗੇ। ਜੇਕਰ ਕੋਈ ਕਿਸੇ ਨੂੰ ਉਧਾਰ ਦੀ ਮਜਬੂਰੀ ਪੈਂਦੀ ਤਾਂ ਕਮੇਟੀ ਪਾਸ ਕਰਕੇ ਦੇਊਗੀ ਬਿੱਲ ਕਿ ਤੁਸੀਂ ਇੰਨੇ ਚਿਰ ਬਾਅਦ ਪੈਸੇ ਦੇਣੇ, ਉਹਦਾ ਤੁਹਾਨੂੰ ਵਿਆਜ ਪਊਗਾ। ਐਸੇ ਤਰ੍ਹਾਂ ਕੋਈ ਵੀ ਪਿੰਡ ਦਾ ਸਾਂਝਾ ਕੰਮ ਹੁੰਦਾ, ਜਦੋਂ ਕੋਈ ਸੀਜ਼ਨਲੀ ਕੰਮ ਹੁੰਦਾ ਤਾਂ ਕਮੇਟੀ ਵੱਲੋਂ ਟਰੈਕਟਰ ਟਰਾਲੀਆਂ ਕਿਸਾਨ ਦੀ ਹੈਲਪ ਵਾਸਤੇ ਭੇਜੀਆਂ ਜਾ ਸਕਦੀਆਂ। ਉਹਦੇ ਵਿੱਚ ਵੀ ਜਿਹੜੀ ਉਹਦੀ ਜੋ ਢੋਆ ਢੁਆਈ ਦਾ ਕਿਰਾਇਆ ਹੁੰਦਾ ਉਹ ਤੈਅ ਕੀਤਾ ਜਾਵੇ, ਜਿਹੜਾ ਡਰਾਈਵਰ ਦਾ ਖਰਚਾ ਤੈਅ ਕੀਤਾ ਜਾਵੇ, ਤਾਂ ਉਹਦੀ ਜਿਹੜੀ ਫਸਲ ਦੀ ਢੋਆ ਢੁਆਈ ਆ, ਜਿੰਨਾ ਕਮੇਟੀ ਸਟੋਰ ਕਰ ਸਕਦੀ ਆ ਉਹ ਆਪਣੇ ਸਟੋਰ ਬਣਾਵੇ, ਵੀ ਜਿਹਨੂੰ ਜਿੰਨੀ ਕਣਕ ਜਾਂ ਅਨਾਜ ਜੋ ਚੀਜ਼ ਚਾਹੀਦੀ ਉਹ ਕਮੇਟੀ ਹੀ ਤੈਅ ਕਰੇ। ਨਹੀਂ ਤਾਂ ਬਾਕੀ ਅਸੀਂ ਸੇਲ ਆਊਟ ਕਿੱਥੇ ਕਰਾਂਗੇ, ਅਗਲੇ ਨੂੰ ਉਨੀ ਪੇਮੈਂਟ ਦਿੱਤੀ ਜਾਵੇ। ਨਹੀਂ ਤਾਂ ਉਹਦਾ ਮੰਡੀਕਰਨ ਕਮੇਟੀ ਖੁਦ ਸਰਕਾਰ ਦੇ ਨਾਲ ਅਟੈਚ ਹੋ ਕੇ ਉਹਨੂੰ ਸੇਲ ਆਊਟ ਕਰ ਸਕਦੀ ਆ।
ਤੇ ਕਮੇਟੀ ਇੱਕ ਆੜ੍ਹਤ ਦਾ ਕੰਮ ਵੀ ਕਰ ਸਕਦੀ ਆ। ਕਮੇਟੀ ਨੂੰ ਬਹੁਤ ਵੱਡੀ ਆਮਦਨ ਹੋ ਸਕਦੀ ਹੈ, ਕਿਉਂਕਿ ਉਹ ਪਿੰਡ ਦੀ ਇੱਕ ਸਾਂਝੀ ਕਮੇਟੀ ਹੈ, ਜਿਹਨੂੰ ਸਰਕਾਰ ਵੀ ਫੰਡ ਦੇਊਗੀ, ਜਿਹਨੂੰ ਵਿਦੇਸ਼ੀ ਫੰਡ ਵੀ ਆਊਗਾ, ਜਿਹਨੂੰ ਪਿੰਡ ਦਾ ਫੰਡ ਵੀ ਆਊਗਾ। ਐਸੇ ਤਰ੍ਹਾਂ ਪਿੰਡ ਤੋਂ ਪਿੰਡ ਜਿਹੜੀ ਚੀਜ਼ ਦੀ ਲੋੜ ਹੈ, ਇੱਕ ਦੂਜੇ ਨਾਲ ਆਪਾਂ ਚੇਂਜ ਆਊਟ ਕਰ ਸਕਦੇ ਹਾਂ। ਰਾਜਸਥਾਨ 'ਚੋਂ ਪਿਆਜ਼ ਮੰਗਾ ਕੇ ਆਪਾਂ ਪਿੰਡ ਦੇ ਵਿੱਚ ਸਪਲਾਈ ਦੇ ਸਕਦੇ ਹਾਂ, ਕਿਉਂਕਿ ਆਪਾਂ ਨੂੰ ਮੰਡੀ 'ਚ ਜਾਣ ਦੀ ਲੋੜ ਨਹੀਂ, ਆਪਾਂ ਨੂੰ ਮਹਿੰਗਾ ਚੱਕਣ ਦੀ ਲੋੜ ਨਹੀਂ। ਲਸਣ ਆਪਣੇ ਏਰੀਏ 'ਚ ਹੁੰਦੀ ਹੈ। ਪੰਜਾਬ ਤਾਂ ਇੱਕ ਇਹੋ ਜਿਹੀ ਧਰਤੀ ਹੈ ਜਿੱਥੇ ਸੋਨਾ ਵੀ ਆਪਾਂ ਕਹਿ ਸਕਦੇ ਹਾਂ ਹੁੰਦਾ। ਠੀਕ ਆ, ਕੋਈ ਵੀ ਬੀਜ ਸਿੱਟ ਦਿਓ, ਉੱਗਰਦਾ ਹੀ ਉੱਗਰਦਾ। ਤਾਂ ਇਹਨੂੰ ਪੰਜਾਬ ਸੋਨੇ ਦੀ ਧਰਤੀ, ਸੋਨੇ ਦੀ ਚਿੜੀ ਕਿਉਂ ਕਿਹਾ ਜਾਂਦਾ? ਵਿਦੇਸ਼ਾਂ ਦੇ ਵਿੱਚ, ਕੈਨੇਡਾ ਵਰਗੇ ਦੇਸ਼ਾਂ 'ਚ ਇਕੱਲੀ ਲੱਕੜੀ ਦਾ ਕੰਮ ਆ, ਲੋਕ ਤਾਂ ਵੀ ਆਮਦਨਾਂ ਲਈ ਜਾਂਦੇ, ਕਿਉਂਕਿ ਪੰਜਾਬ ਦਾ ਪੈਸੇ ਨਾਲ ਉਹ ਦੇਸ਼ ਅਮੀਰ ਹੋਈ ਜਾਂਦੇ। ਉਹਨਾਂ ਕੋਲੇ ਮਾਈਂਡ ਹੈ, ਆਪਣੇ ਕੋਲੇ ਹੈ ਨਹੀਂ। ਉਹਨਾਂ ਦੀ ਸੋਚ ਚੰਗੀ ਆ, ਆਪਣੇ ਕੋਲੇ ਹੈ ਨਹੀਂ। ਉਹਨਾਂ ਨੂੰ ਕੰਮ ਕਰਨ ਦੇ ਤਰੀਕੇ ਆਪਣੇ ਕੋਲੇ ਹੈ ਨਹੀਂ। ਉਹਨਾਂ ਕੋਲ ਆਪਣੇ ਵਰਗਿਆਂ ਨੂੰ ਕੰਟਰੋਲ ਕਰਨ ਵਾਸਤੇ ਇਸ ਤਰ੍ਹਾਂ ਦੇ ਰਿਮੋਟ ਹੈ, ਆਪਣੇ ਕੋਲੇ ਹੈ ਨਹੀਂ, ਕਿਉਂਕਿ ਆਪਾਂ ਕਿਸੇ ਦੀ ਮੰਨਣੀ ਨਹੀਂ। ਜਿਹੜੇ ਇਨਸਾਨ ਨੂੰ ਮਾੜੀ ਜਿਹੀ ਸਮਝ ਆ, ਉਹਨੂੰ ਐਂ ਲੱਗਦਾ ਬਸ ਦੁਨੀਆਂਦਾਰੀ ਮੇਰੇ ਸਿਰ 'ਤੇ ਆ। ਉਹ ਬੰਦਾ ਕਿਸੇ ਦੀ ਗੱਲ ਸੁਣਨ ਨੂੰ ਤਿਆਰ ਨਹੀਂ ਹੁੰਦਾ। ਦੋਸਤੋ, ਮੇਰੀ ਵੀਡੀਓ ਵਧੀਆ ਲੱਗੀ, ਲੰਬੀ ਜ਼ਰੂਰ ਗਈ ਆ। ਜੋ ਇਹ ਫੈਸਲਾ ਬਹੁਤ ਲੰਬੇ ਸਮੇਂ ਤੋਂ ਸੋਚ ਰਹੇ ਹਾਂ, ਜੇਕਰ ਕੋਈ ਵੀ ਕਮੇਟੀ ਬਣਾਉਣਾ ਚਾਹੁੰਦਾ ਤਾਂ ਸਾਡੀ ਸੋਚ ਹਮੇਸ਼ਾ ਹੀ ਰਹਿੰਦੀ ਹੈ ਚੰਗੇ ਦੇ ਨਾਲ ਚੰਗਾ। ਅਸੀਂ ਉਸ ਕਮੇਟੀ ਦਾ ਧੰਨਵਾਦ ਵੀ ਕਰਾਂਗੇ, ਉਸ ਕਮੇਟੀ ਦੀ ਇੰਟਰਵਿਊ ਵੀ ਕਰਾਂਗੇ, ਉਸ ਕਮੇਟੀ ਨੂੰ ਆਪਾਂ ਹਾਈ ਲੈਵਲ 'ਤੇ ਲੈ ਕੇ ਵੀ ਜਾਵਾਂਗੇ ਤੇ ਜੁੜਾਂਗੇ ਵੀ ਨਾਲ, ਤੇ ਸਾਡੇ ਜਿਹੜੇ ਦੋਸਤ ਮਿੱਤਰ ਆ, ਉਹਨਾਂ ਨੂੰ ਵੀ ਜੋੜਾਂਗੇ। ਜਿੰਨੀ ਹੈਲਪ ਦੀ ਲੋੜ ਆ, ਸਾਨੂੰ ਇਹ ਮਤਲਬ ਨਹੀਂ ਕਿ ਅਸੀਂ ਆਪਦੇ ਪਿੰਡ ਲਈ, ਜੋ ਵੀ ਸਾਡਾ ਪੰਜਾਬ ਸਾਡੇ ਲਈ, ਅਸੀਂ ਪੰਜਾਬ ਲਈ ਜਿੰਨੇ ਕਰ ਸਕਦੇ ਹਾਂ ਓਨਾ ਕਰਾਂਗੇ। ਦੋਸਤੋ, ਵੀਡੀਓ ਵਧੀਆ ਲੱਗੀ ਤਾਂ ਸ਼ੇਅਰ ਕਰਿਓ, ਵੱਧ ਤੋਂ ਵੱਧ ਕੋਸ਼ਿਸ਼ ਕਰਿਓ ਕਿ ਯਾਰਾਂ ਦੋਸਤਾਂ ਨਾਲ ਸ਼ੇਅਰ ਕਰਕੇ ਜਿਹੜੇ ਵੀ ਪਿੰਡ ਦੀ ਕਮੇਟੀ ਹੈ ਇਹ ਕਰਨਾ ਚਾਹੁੰਦੇ ਆ, ਨੌਜਵਾਨ ਵੀਰ ਕਰਨਾ ਚਾਹੁੰਦੇ ਆ, ਨੌਜਵਾਨੀ ਨੂੰ ਬਚਾਉਣਾ ਚਾਹੁੰਦੇ ਆ, ਧਰਤੀ ਬਚਾਉਣੀ ਚਾਹੁੰਦੇ ਆ, ਜੋ ਕੰਮ ਜਿਵੇਂ ਦਾ ਚਾਹੀਦਾ ਅਸੀਂ ਉਵੇਂ ਦੀ ਸਲਾਹ ਦੇਣ ਨੂੰ ਤਿਆਰ ਬੈਠੇ ਆ। ਸਾਡੇ ਸਲਾਹਕਾਰ ਵੀਰ ਵੀ ਬਹੁਤ ਸਾਡੇ ਨਾਲ ਜੁੜੇ ਹੋਏ ਆ, ਜਿਨ੍ਹਾਂ ਨੂੰ ਚੰਗਾ ਤਜਰਬਾ, ਕੋਈ ਅਸੀਂ ਇਹ ਨਹੀਂ ਕਹਿੰਦੇ ਵੀ ਸਾਨੂੰ ਤਜਰਬਾ, ਕਿਸੇ ਨੂੰ ਖੇਤੀ ਦਾ ਤਜਰਬਾ, ਕਿਸੇ ਨੂੰ ਫੁੱਲਾਂ ਦੀ ਖੇਤੀ ਦਾ ਤਜਰਬਾ, ਕਿਸੇ ਨੂੰ ਸਬਜ਼ੀ ਦਾ ਤਜਰਬਾ, ਕਿਸੇ ਨੂੰ ਕਮੇਟੀਆਂ ਚਲਾਉਣ ਦਾ ਤਜਰਬਾ, ਕਿਸੇ ਨੂੰ ਜੋ ਵੀ ਪਿੰਡ ਦੇ ਕੰਮ ਜਾਂ ਨਕਸ਼ੇ ਤਿਆਰ ਕਰਨ ਦਾ ਤਜਰਬਾ ਹੁੰਦਾ, ਉਹ ਤਜਰਬੇਕਾਰ ਬੰਦਿਆਂ ਨੂੰ ਆਪਾਂ ਐਡ ਕਰਕੇ ਵਧੀਆ ਤਰੀਕੇ ਨਾਲ ਉਹਨੂੰ ਆਪਾਂ ਲੀਡ ਕਰ ਸਕਦੇ ਹਾਂ। ਧੰਨਵਾਦ ਦੋਸਤੋ, ਉਮੀਦ ਕਰਦੇ ਹਾਂ ਵੀਡੀਓ ਵਧੀਆ ਲੱਗੀ ਹੋਊਗੀ ਤੇ ਨੈਕਸਟ ਵੀਡੀਓ ਦੇ ਵਿੱਚ ਆਪਾਂ ਨਵੀਂ ਸੋਚ ਦੇ ਨਾਲ ਫਿਰ ਮਿਲਾਂਗੇ। ਧੰਨਵਾਦ।